ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇੱਕ ਪਰਸੋਂ ਪਤਾ ਲੱਗਿਆ ਸੀ, ਉੜਦਾ ਉੜਦਾ ਥੋੜ੍ਹਾ ਘੱਟ, ਕੱਲ੍ਹ ਸ਼ਾਮ ਤੱਕ ਕਲੀਅਰ ਹੋ ਗਿਆ ਸੀ ਵੀ ਰਾਣੋ ਵਾਲਾ ਜਿਹੜਾ ਸਰਪੰਚ ਆ ਗੁਰਦੀਪ, ਰਾਣੋ ਕਰਕੇ ਜਾਣਿਆ ਜਾਂਦਾ, ਉਹਨੂੰ ਭਲੀ ਭਾਂਤੀ ਜਾਣਦਾ ਮੈਂ। ਅੱਜ ਤੋਂ 10 ਸਾਲ ਪਹਿਲਾਂ ਖੰਨੇ ਛੋਟੀ ਜਿਹੀ ਦੁਕਾਨ ਦੇ ਵਿੱਚ ਕਾਰਾਂ ਸੇਲ ਪਰਚੇਜ ਦਾ ਕੰਮ ਕਰਨ ਲੱਗਿਆ ਸੀ, ਕਾਰਾਂ ਦਾ ਡੀਲਰ ਸੀ ਰਾਣੋ ਵਾਲਾ ਗੁਰਦੀਪ ਸਰਪੰਚ ਆ ਜਿਹੜਾ। ਅੱਜ ਦੇ ਦਿਨ ਹੋਇਆ ਕੀ, ਚਮਤਕਾਰ ਕੀ ਹੋਇਆ? ਸਹੁਰਿਆਂ ਦੀ ਰਿਸ਼ਤੇਦਾਰੀ 'ਚ ਜਾਂ ਕਿਤੇ ਵਿਆਹ ਸੀ, ਸਾਲੇਹਾਰ ਨੇ ਇਹਦਾ ਮੁੰਡਾ ਚੱਕਿਆ ਹੋਇਆ ਸੀ। ਉੱਥੇ ਫੁਕਰਪੰਥੀ ਦੇ ਵਿੱਚ ਫਾਇਰ ਕਰਦੇ ਹੋਏ ਗੋਲੀ ਚਲਾਈ, ਗੋਲੀ ਸਾਲੇਹਾਰ ਦੇ ਲੱਗੀ, ਕੋਈ ਸ਼ਰਲੇ ਦੇ ਮੁੰਡੇ ਦੇ ਲੱਗੀ, ਸਾਲੇਹਾਰ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ। ਉਸੇ ਕੇਸ ਦੇ ਵਿੱਚ ਗੁਰਦੀਪ ਸਿੰਘ ਲੁਧਿਆਣੇ ਜੇਲ੍ਹ ਜਾਂਦਾ। ਜੇਲ੍ਹ ਦੇ ਵਿੱਚ ਇਹਦੀ ਮੁਲਾਕਾਤ ਸੱਜਣਾਂ ਨਾਲ, ਕੁਛ ਹੋਰ ਵਧੀਆ ਸੱਜਣਾਂ ਨਾਲ ਹੋਈ, ਜਿਹਦੇ ਗਾਹਾਂ ਲਿੰਕ ਜਿਹੜੇ ਮੌਜੂਦਾ ਅਫਸਰ ਸੀ ਪੰਜਾਬ ਸਰਕਾਰ ਦੇ ਵਿੱਚ, ਉਹਨਾਂ ਨਾਲ ਹੋ ਗਈ। ਉਹਨਾਂ ਨਾਲ ਲਿੰਕ ਹੋਣ ਦੇ ਨਾਤੇ ਗੁਰਦੀਪ ਸਿੰਘ ਨੇ ਕੁਛ ਕੁ ਸਾਲਾਂ 'ਚ ਇੰਨੀ ਕੁ ਤਰੱਕੀ ਕਰੀ, ਸਾਰਾ ਲੁਧਿਆਣਾ ਜ਼ਿਲ੍ਹੇ 'ਚ ਹੈਰਾਨੀਜਨਕ ਤਰੱਕੀ ਕਰੀ। ਤਕਰੀਬਨ 4 ਕਰੋੜ ਦੀ ਕੋਠੀ 1 ਕਿੱਲੇ ਦੇ ਵਿੱਚ, ਜਦ ਕਿ ਇਹਦੇ ਉਹੀ ਜੋ ਆਮ ਮੱਧਮ ਵਰਗੀ ਪਰਿਵਾਰ ਵੀ ਨਹੀਂ ਉਹ ਕਹਿ ਸਕਦੇ ਹਾਂ, ਜਿੰਨੇ ਕੁ 3-4 ਕਿੱਲੇ ਜ਼ਮੀਨ ਦੇ ਸੀ। ਬਾਹਰ ਪਿੰਡੋਂ, ਪਿੰਡ ਦੀ ਜੂਹ ਦੇ ਵਿੱਚ 1 ਕਿੱਲੇ ਦੇ ਵਿੱਚ ਤਕਰੀਬਨ 3 ਤੋਂ 4 ਕਰੋੜ ਦੀ ਆਲੀਸ਼ਾਨ ਕੋਠੀ ਪਾਈ। ਜਿਹੜਾ ਅਫਸਰ ਪੈਲ ਆਇਆ, ਜਿਵੇਂ ਡੀਐਸਪੀ ਥਿੰਦ ਸੀ, ਉਹਦੇ ਨਾਲ ਪਰਿਵਾਰਿਕ ਰਿਲੇਸ਼ਨ ਬਣਾਏ। ਜਿੰਨੇ ਵੀ ਆਏ, ਹੁਣ ਚੀਮਾ ਆਇਆ ਹੋਇਆ ਸੀ ਡਿਪਟੀ, ਉਹਦੇ ਨਾਲ ਘਰ ਦੇ ਵਿੱਚ ਅਕਸਰ ਆਉਣਾ ਜਾਣਾ। ਤੇ ਜਿਹੜੀਆਂ ਫੋਟੋਆਂ ਨੇ ਕੱਲ੍ਹ ਨੂੰ ਥਿੰਦ ਵਾਲੀਆਂ ਦੂਈਆਂ, ਮੈਂ ਉਹ ਵੀ ਇਹਦੇ ਤੇ ਫੇਸਬੁੱਕ ਤੇ WhatsApp ਦੇ ਉੱਤੇ ਸ਼ੇਅਰ ਕਰੂੰਗਾ। ਉਹ 'ਚ ਹੋਇਆ ਕੀ, ਕੰਮ ਕੀ ਇਹੋ ਜਿਹਾ ਆਇਆ, ਇਹੋ ਜਿਹਾ ਅਲਾਦੀਨ ਦਾ ਚਿਰਾਗ ਜੇਲ੍ਹ ਦੇ ਵਿੱਚੋਂ ਗੁਰਦੀਪ ਸਿੰਘ ਨੂੰ ਕੀ ਮਿਲਿਆ? ਮਿਲਿਆ ਕੀ? ਜੋ ਕਹਿੰਦੇ ਸੀ ਲੋਕ, ਉਹ ਕਥਨੀ ਸੱਚ ਹੋਈ। ਚਿੱਟੇ ਦਾ ਵਪਾਰੀ ਬਣਿਆ, ਲੋਕਾਂ ਤੇ ਨਜਾਇਜ਼ ਕਬਜ਼ੇ ਕਰਨੇ। ਪਰਸੋਂ ਦੀ ਉਹ ਗੱਲ ਆ, ਦੋ ਫੋਰਚੂਨਰਾਂ, ਇੱਕ ਅੱਗੇ ਇੱਕ ਪਿੱਛੇ, ਮਰਸਡੀ ਗੱਡੀ 'ਚ ਆਪ, ਨਾਲ ਇਹਨੂੰ ਗਨਮੈਨ ਪ੍ਰੋਵਾਈਡ ਕਰਾਏ ਹੋਏ ਭਾਰਤ ਇੰਦਰ ਚਾਹਲ ਨੇ ਮੌਜੂਦਾ ਸਰਕਾਰ ਦੇ ਵਿੱਚ। ਜਿਹੜੀ ਸਰਕਾਰ ਕਹਿੰਦੀ ਸੀ 4 ਹਫ਼ਤਿਆਂ 'ਚ ਨਸ਼ਾ ਖਤਮ ਕਰਾਂਗੇ, 4 ਸਾਲ ਦਾ ਸਮਾਂ ਹੋ ਗਿਆ। 4 ਸਾਲ ਦੇ ਵਿੱਚ ਗੁਰਦੀਪ ਸਿੰਘ ਨੂੰ ਐਸਟੀਐਫ ਦਾ ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਨੱਥ ਪਾਈ। ਪਰ ਨੱਥ ਜਿਹੜੀ ਪਾਈ ਆ, ਜਿਹੜਾ ਸਾਨੂੰ ਪਤਾ ਇਹਦਾ ਵੀ ਇਹਦੇ ਕੋਲ 26 ਕਿਲੋ ਚਿੱਟਾ ਤੇ 8 ਕਿਲੋ ਆਈਸ, 4.5 ਕਰੋੜ ਦੀ ਨਗਦੀ, ਜਿਹੜੀ ਅੱਜ ਸ਼ਾਮ ਤੱਕ ਦੀ ਖਬਰ ਸੀ। ਜਦ ਹੁਣ ਮੈਂ ਖਬਰਾਂ ਸੁਣੀਆਂ, ਖੂਨ ਨੇ ਉਬਾਲਾ ਮਾਰਿਆ, ਤਾਂ ਮੈਂ ਇਹ ਫੇਸਬੁੱਕ ਤੇ ਸ਼ੇਅਰ ਹੋਣ ਲੱਗਿਆ ਵੀ ਸਾਨੂੰ ਮਜਬੂਰ ਹੋ ਕੇ ਲੋਕ ਇਨਸਾਫ ਪਾਰਟੀ ਨੂੰ ਫਿਰ ਝੰਡੇ 'ਚ ਡੰਡਾ ਨਾ ਪਾਉਣਾ ਪਵੇ, ਵੀ ਜੋ ਅਸਲ ਸੱਚ ਆ, ਜੋ ਇਹਦੇ ਕੋਲੋਂ ਫੜਿਆ ਗਿਆ ਜਾਂ ਜਿਹੜੇ ਇਹਦੇ ਸਾਥੀ ਸੀ, ਕਰੀਬੀ ਸਾਥੀ, ਕਾਰ ਡਿਟੇਲਾਂ, ਜੋ ਪੁਲਿਸ ਮੁਲਾਜ਼ਮ ਇਹਦੇ ਨਾਲ ਰਲ ਕੇ ਇੰਨਾ ਹਾਈ ਲੈਵਲ ਤੇ ਪੂਰਾ ਪਰਿਵਾਰ ਇਨਵੋਲਵ ਹੋ ਕੇ ਜੋ ਇਹਨਾਂ ਨੇ ਇਹਦੀ ਪ੍ਰਾਪਰਟੀ ਨਜਾਇਜ਼, 2-4 ਦਿਨ ਹੋਏ ਨੇ, 12 ਕਿੱਲਿਆਂ ਦੀ ਰਜਿਸਟਰੀ ਕੈਸ਼ ਕਰਾਈ ਹੈ ਇਹਨੇ। ਕੈਸ਼ ਰਜਿਸਟਰੀ, ਇੰਨੇ ਪੈਸੇ ਆਏ ਕਿੱਥੋਂ? ਗਰੀਬਾਂ ਦੇ ਜਵਾਕਾਂ ਦਾ ਖੂਨ ਪੀ ਕੇ, ਖੂਨ ਪਸੀਨਾ ਜਿਹੜਾ ਚਿੱਟਾ ਵੇਚ ਕੇ ਕਾਲੀ ਕਮਾਈ ਕੀਤੀ, ਉਹੀ ਨਿਲਾਮ ਕਰਕੇ, ਕੁਰਕੀ ਕਰਕੇ ਉਹਨਾਂ ਨੂੰ ਕਮ ਸੇ ਕਮ ਜਿਹੜੇ ਨੇੜੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿੰਨੇ ਮਰੇ ਨੇ ਚਿੱਟੇ ਦੇ ਅਧੀਨ, ਉਹਨਾਂ ਦੇ ਵਾਰਸਾਂ ਨੂੰ ਵੰਡਿਆ ਜਾਵੇ, ਤਾਂ ਜੋ ਉਹਨਾਂ ਨੂੰ ਇਹੀ ਆ ਕੁਛ ਹੰਦਾ ਤਾਂ ਲੱਗੇ। ਜਿਹੜੇ ਉਹਨਾਂ ਨੇ ਪੁੱਤ ਪਾਲੇ ਸੀ ਵੀ ਸਾਡੇ ਬੁਢਾਪੇ ਦਾ ਸਹਾਰਾ ਬਣਨਗੇ, ਉਹ ਇਹਦੇ ਪੈਰੋਂ ਉਹਨਾਂ ਸਭ ਦਾ ਇਹ ਵੀ ਦੋਸ਼ੀ ਆ, ਜਿਹੜਾ ਇਹਦਾ ਗਰੁੱਪ ਆ, ਚਾਹੇ ਇਹਨੇ ਠੇਕੇਦਾਰ ਬਣਿਆ, ਠੇਕੇਦਾਰ ਦੇ ਵਿੱਚ ਜਿੰਨੇ ਲੋਕਾਂ ਤੋਂ ਪੈਸੇ ਇਕੱਠੇ ਕਰੇ, ਇੱਕ ਚਾਵੇ ਦਾ ਏ ਵੀਰ, ਉਹਦਾ ਨਾਂ ਵੀ ਸ਼ਾਇਦ ਗੁਰਦੀਪ ਆ, ਮੈਨੂੰ ਤਕਰੀਬਨ ਪਿੱਛੇ ਮਿਲਿਆ ਉਹ ਵੀ ਮੇਰੇ ਨਾਲ 15 ਲੱਖ ਦੀ ਗੁਰਦੀਪ ਨੇ ਠੱਗੀ ਲਾਈ ਆ, ਉਹਦੇ ਲਈ ਪੈਰਵਾਈ ਉਹਦੀ ਕਰਦੇ ਸੀ। ਜਿੰਨੇ ਲੋਕਾਂ ਦੇ ਪੈਸੇ ਇਹਨੇ ਦੇਣੇ ਨੇ, ਉਹ ਪੈਸੇ ਦਵਾਏ ਜਾਣ। ਜਿਹੜੇ ਜਿਹਦੇ ਨਾਲ ਠੱਗੀ ਠੋਰੀ ਕਰੀ, ਗਰੀਬਾਂ ਨੂੰ ਇਹ ਬੰਦਾ ਨਹੀਂ ਸੀ ਗਿਣਦਾ। ਫਿਰ ਇੱਕ ਵਾਰ ਆਪਾਂ ਐਸਟੀਐਫ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇੱਕ ਤਗੜਾ ਮਗਰਮੱਛ, ਤਗੜਾ ਮਗਰਮੱਛ ਫੜਿਆ। ਪਰ ਇੱਕ ਹੱਥ ਜੋੜ ਕੇ ਅਪੀਲ ਕਰਦੇ ਹਾਂ, ਜਿਹੜੀ ਬਣਦੀ ਕਾਰਵਾਈ ਜਿੰਨਾ ਹੈ ਉਹ ਸੱਚ ਸਾਹਮਣੇ ਲਿਆਂਦਾ ਜਾਵੇ। ਜੇ ਸੱਚ ਸਾਹਮਣੇ ਨਹੀਂ ਆਉਂਦਾ, ਬਣਦੇ ਕਸੂਰਵਾਰ, ਚਾਹੇ ਉਹ ਥਿੰਦਾ ਚਾਹੇ ਉਹ ਚੀਮਾ, ਜੇ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਪੈਰ ਧਰਨੇ ਤੇ ਬੈਠਿਆਂ ਦੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਗਿਆਸਪੁਰਾ ਸਾਹਿਬ ਦੇ ਗਲ 'ਚ ਰੱਸਾ ਪਾਇਆ ਗਿਆ। ਉਮਰ ਫੌਜ ਦੇ ਦੇਸ਼ ਦੀ ਰਾਖੀ ਚ ਲਾਈ, ਉਹਨਾਂ ਦੀਆਂ ਪੱਗਾਂ ਲਹਿੰਦੀਆਂ ਨੇ, ਇਨਸਾਫ ਨਾ ਮਿਲਿਆ ਤਾਂ ਅਸੀਂ ਮਜਬੂਰ ਹੋਵਾਂਗੇ ਧਰਨੇ ਮੁਜ਼ਾਹਰਿਆਂ ਲਈ। ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਬੇਨਤੀ ਸਵੀਕਾਰ ਕਰੋ, ਹੱਥ ਖੋਲ੍ਹਣ ਲਈ ਮਜਬੂਰ ਨਾ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।